ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਅਸੀਂ ਤੁਹਾਨੂੰ ਤਿੰਨ ਸੌ ਸਾਲ ਪੁਰਾਣੀਆਂ ਚੀਜ਼ਾਂ ਗੁਰੂ ਗੋਬਿੰਦ ਸਿੰਘ ਦੀਆਂ, ਜਿਹੜੇ ਕਿ ਉਹ ਇਸਤੇਮਾਲ ਕਰਦੇ ਰਹੇ ਸੀਗੇ, ਉਹਨਾਂ ਦੇ ਜ਼ੇਰੇ ਇਸਤੇਮਾਲ ਸੀਗੀਆਂ, ਉਹ ਤੁਹਾਨੂੰ ਵਿਖਾਵਾਂਗੇ, ਜਿਨ੍ਹਾਂ ਵਿੱਚ ਉਹਨਾਂ ਦੇ ਪੈ ਚਰਨਾਂ ਦਾ ਜੋੜਾ ਹੈ, ਉਹਨਾਂ ਦੀ ਛੋਟੀ ਪੱਗ ਹੈ ਔਰ ਉਹਨਾਂ ਦੀ ਵੱਡੀ ਪੱਗ ਹੈ ਜਿਹੜੇ ਉਹ ਆਪਣੇ ਸਿਰ ਤੇ ਬੰਨ੍ਹਦੇ ਸੀ, ਔਰ ਉਹਨਾਂ ਦੇ ਹੱਥਾਂ ਦੀ ਲਿਖੀ ਹੋਈ ਗੁਰੂ ਗ੍ਰੰਥ ਸਾਹਿਬ ਹੈ। ਇਸ ਤੋਂ ਇਲਾਵਾ ਹੋਰ ਕੀ ਚੀਜ਼ਾਂ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਜੀ ਸਾਢੇ ਤਿੰਨ ਸੌ ਦੇ ਕਰੀਬ ਲਗਭਗ ਸਾਲ ਹੋ ਚੁੱਕੇ ਨੇ ਉਹ ਨਿਸ਼ਾਨੀਆਂ ਜੋ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀਆਂ ਆਪਣੇ ਚਰਨਾਂ ਦਾ ਜੋੜਾ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਆਪਣੇ ਸੀਸ ਦੇ ਉੱਤੇ ਸਜਾਉਣ ਵਾਲੀ ਛੋਟੀ ਕੇਸਕੀ, ਜੋ ਕਿ ਛੋਟੀ ਦਸਤਾਰ ਇੰਨੀ ਸੋਹਣੀ ਦਸਤਾਰ ਹੈ ਉਸ ਸਮੇਂ ਦੀ, ਤੇ ਸਿਰ ਦੇ ਉੱਤੇ ਸਜਾਉਣ ਵਾਲੀ ਵੱਡੀ ਦਸਤਾਰ ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੇਲੇ ਦੀ ਹੱਥ ਲਿਖਤ ਪੋਥੀ ਸਾਹਿਬ। ਅਸੀਂ ਖੜੇ ਹਾਂ ਜੀ mp ਦੇ ਵਿੱਚ, ਗਵਾਲੀਅਰ ਤੋਂ ਸ਼ਿਵਪੁਰੀ ਰੋਡ, ਏਵੀ ਰੋਡ, ਗਵਾਲੀਅਰ ਤੋਂ ਤਕਰੀਬਨ ਪਚਵੰਜਾ ਕਿਲੋਮੀਟਰ ਦੇ ਉੱਤੇ ਇੱਕ ਛੋਟਾ ਜਿਹਾ ਪੰਜਾਬੀਆਂ ਦਾ ਪਿੰਡ ਵੀ ਕਹਿ ਲਈਏ ਜੀ, ਕਾਫੀ ਪੰਜਾਬੀ ਵਸਦੇ ਨੇ ਇੱਥੇ। ਇੱਕ ਪਿੰਡ ਪੈਂਦਾ ਜੀ ਮੋਹਨਾ, ਮੋਹਨਾ ਤੋਂ ਛੇ ਕਿਲੋਮੀਟਰ ਅੱਗੇ ਪਿੰਡ ਪੈਂਦਾ ਜੀ ਨੰਦਪੁਰਾ। ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਜਿੱਥੇ ਮਹਾਰਾਜ ਦਾ ਸਰੂਪ ਪਿਆ ਪਿੰਡ 'ਚ?
ਹਾਂਜੀ ਹਾਂਜੀ, ਸਿੱਧਾ ਹੀ ਰਾਹ ਜਾ ਕੇ ਪਿੰਡ ਪਾਰ ਕਰਕੇ ਨਾ ਤੇ ਥੋੜਾ ਜਿਹਾ ਚੜ੍ਹਾਈ ਚੜ੍ਹਨੀ, ਚੜ੍ਹਾਈ ਨਹੀਂ ਚੜ੍ਹਨੀ, ਥੋੜੀ ਜਿਹੀ ਇੱਧਰ ਨੂੰ ਕਰ ਲਿਓ ਮਾੜੀ ਥੱਲੇ ਨੂੰ।
ਅੱਛਾ ਜੀ। ਕੀ ਨਾਮ ਹੈ ਪਿੰਡ ਦਾ?
ਉਹ ਆਪਣਾ ਨੰਦਪੁਰਾ।
ਨੰਦਪੁਰਾ।
ਹਾਂਜੀ।
ਜਿੱਥੇ ਮਹਾਰਾਜ ਦਾ ਸਰੂਪ ਪਿਆ ਜੀ ਉਹ ਪੁਰਾਤਨ।
ਹਾਂਜੀ, ਇੱਥੋਂ ਸਿੱਧੇ ਚਲੇ ਜਾਓ, ਅੱਗੇ ਗਊਸ਼ਾਲਾ ਆਏਗੀ ਇਸ ਪਾਸੇ। ਇੱਕ ਚੜ੍ਹਾਈ ਚੜੋਗੇ ਨਾ ਮਾੜੀ ਜੀ ਤੇ ਖੱਬੇ ਹੱਥ ਨੂੰ ਮੁੜ ਜਿਓ ਜੇ, ਉਹ ਬੱਚਾ ਹੈਗਾ ਘਰ, ਦਰਸ਼ਨ ਕਰਾ ਦੇਣਗੇ।
वो पीछे वो जाली लगी है।
कितने पंजाबी घर रहते हैं यहाँ पे? ठीक है, चल पीछे जा बेटा। वो दर्शन करने आए महाराज के।
हाँ, बहुत बढ़िया ग्रंथ है, ऐसा गुरुद्वारे में उन्होंने।
अच्छा।
हाँ, हाथों का लिखा हुआ हुआ है।
हाथों का लिखा, आपने दर्शन किए हैं?
हाँ, दर्शन करे हैं ना।
ਠੀਕ ਠੀਕ ਠੀਕ। ਨੰਦਪੁਰਾ ਇਹਨੂੰ ਪਿੰਡ ਤਾਂ ਕਹਿੰਦੇ ਨੇ। ਮੇਰੇ ਇਸ ਪਾਸੇ ਤੇ ਦੇਖੋਗੇ ਜੀ, ਇੱਥੇ ਪੱਥਰ ਦੀਆਂ ਚਟਾਨਾਂ ਨੇ ਜੀ, ਇਹਨੂੰ ਕਹਿੰਦੇ ਨੇ ਜੀ ਨੰਦਪੁਰਾ ਖਦਾਨ, ਜਿੱਥੋਂ ਇਹ ਪਿੰਡ ਦਾ ਨਾਮ ਨੰਦਪੁਰਾ ਪਿੰਡ ਵਸਿਆ।
ਉੱਨੀ ਸੌ ਸੰਤਾਲੀ ਤੋਂ ਬਾਅਦ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੇਲੇ ਦਾ ਪਰਿਵਾਰ ਕਿਵੇਂ ਆ ਕੇ ਇੱਥੇ ਵਸਿਆ, ਉਹਦੀ ਪੂਰੀ ਜਾਣਕਾਰੀ ਆਪ ਜੀ ਨੂੰ ਦਵਾਂਗੇ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਆਪ ਜੀ ਨੂੰ ਕਰਵਾਵਾਂਗੇ, ਜੋ ਕਿ ਅੱਜ ਵੀ mp ਦੇ ਵਿੱਚ ਇਸ ਘਰ ਦੇ ਵਿੱਚ ਜਿੱਥੇ ਕਿ ਅਸੀਂ ਪਹੁੰਚੇ ਹੋਏ ਹਾਂ ਜੀ, ਪਿੰਡ Nandpura. ਅਸੀਂ ਮਿਲਦੇ ਹਾਂ ਜੀ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ। ਸਰਦਾਰ ਹਰਪ੍ਰੀਤ ਸਿੰਘ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹਾਂਜੀ।
ਇਹ ਨੇ ਜੀ ਉਹ ਪਰਿਵਾਰ ਜਿਹੜੇ ਕਿ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਸੇਵਕ ਭਾਈ ਬਖਤਮਲ ਜੀ, ਭਾਈ ਬਖਤਮਲ ਜੀ ਦੇ ਪਰਿਵਾਰਾਂ ਦੇ ਵਿੱਚੋਂ ਉਹਨਾਂ ਦੀ ਅੰਸ਼ ਵੰਸ਼, ਉਹਨਾਂ ਦੀ ਜਿਹੜੀ ਪੀੜ੍ਹੀ ਚੱਲੀ ਆਉਂਦੀ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਪੋਥੀ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ ਜੀ, ਜਿਨ੍ਹਾਂ ਦੇ ਕੋਲ ਅੱਜ ਵੀ ਉਹ ਨਿਸ਼ਾਨੀਆਂ ਮੌਜੂਦ ਨੇ। ਆਪਾਂ ਸਭ ਤੋਂ ਪਹਿਲਾਂ ਘਰ ਦੇ ਅੰਦਰ ਜਾਵਾਂਗੇ ਜੀ, ਇਤਿਹਾਸ ਦੀ ਜਾਣਕਾਰੀ ਲਵਾਂਗੇ, ਉਸ ਤੋਂ ਬਾਅਦ ਆਪ ਜੀ ਨੂੰ ਅਸੀਂ ਦਰਸ਼ਨ ਕਰਵਾਵਾਂਗੇ ਜੀ ਉਹ ਪਵਿੱਤਰ ਨਿਸ਼ਾਨੀਆਂ ਦੇ, ਜਿਹੜੀਆਂ ਨਿਸ਼ਾਨੀਆਂ mp ਦੇ ਵਿੱਚ ਪਿੰਡ Nandpura ਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਜੀ ਦੇ ਪਰਿਵਾਰ ਦੇ ਕੋਲ ਮੌਜੂਦ ਨੇ ਜੀ। ਚੱਲਦੇ ਹਾਂ ਜੀ। ਇਤਿਹਾਸ ਦੀ ਜੇਕਰ ਗੱਲ ਕਰੀਏ ਤਾਂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਅਕਾਲ ਤਖਤ ਸਾਹਿਬ ਤੇ ਸਜਦੇ ਨੇ ਤਾਂ ਇੱਕ ਐਲਾਨ ਕਰਦੇ ਨੇ, ਸੰਗਤਾਂ ਨੂੰ ਹੁਕਮ ਕਰਦੇ ਨੇ ਕਿ ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਤਨ ਸ਼ਸਤਰ ਸਜਾਵੋ। ਵੀ ਜੋ ਵੀ ਸਿੱਖ ਸੰਗਤਾਂ ਸਾਡੇ ਕੋਲ ਆਉਣ, ਉਹ ਵਧੀਆ ਘੋੜੇ, ਵਧੀਆ ਸ਼ਸਤਰ, ਵਧੀਆ ਹਥਿਆਰ ਲੈ ਕਰਕੇ ਸਾਡੇ ਕੋਲ ਪਹੁੰਚਣ। ਅੱਜ ਸਾਨੂੰ ਇਹਨਾਂ ਦੀ ਲੋੜ ਹੈ। ਔਰ ਉਹ ਵਧੀਆ ਘੋੜੇ, ਉਹ ਵਧੀਆ ਘੋੜੇ ਜੋ ਕਿਸੇ ਕੋਲ ਘੋੜੇ ਨਾ ਹੋਣ, ਇਹ ਗੱਲ ਜਦੋਂ ਸਿੱਖਾਂ ਦੇ ਵਿੱਚ ਪਤਾ ਚੱਲਦੀ ਹੈ। ਆਪ ਜੀ ਦੇ ਦਰਬਾਰ ਦੇ ਵਿੱਚ ਮਸੰਦ ਸਾਹਿਬ ਦੀ ਡਿਊਟੀ ਨਿਭਾ ਰਹੇ ਉਸ ਵੇਲੇ ਦੇ ਆਪ ਜੀ ਦੇ ਬੜੇ ਪਿਆਰ ਵਾਲੇ ਸਿੱਖ ਭਾਈ ਬਖਤਮਲ ਜੀ, ਉਹਨਾਂ ਦੇ ਨਾਲ ਹੋਰ ਕੁਝ ਸੇਵਕ, ਤੇ ਭਾਈ ਬਖਤਮਲ ਜੀ ਨੂੰ ਸਰਦਾਰ ਹਰਪ੍ਰੀਤ ਸਿੰਘ ਜੀ ਦੇ ਵੱਡੇ ਵਡੇਰਿਆਂ ਨੂੰ ਸਿਆਲਕੋਟ ਦਾ ਇਲਾਕਾ ਦਿੱਤਾ ਹੋਇਆ ਸੀ ਪ੍ਰਚਾਰ ਕਰਨ ਵਾਸਤੇ। ਭਾਈ ਬਖਤਮਲ ਜੀ, ਇਹਨਾਂ ਨੂੰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਦਾ ਪਤਾ ਲੱਗਿਆ ਤਾਂ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ। ਗੁਰੂ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਵਧੀਆ ਘੋੜੇ, ਉਸ ਸਮੇਂ ਕਾਬਲ ਦੇ ਉਹ ਘੋੜੇ, ਕਾਬਲ ਕੰਧਾਰ ਤੋਂ ਉਹ ਘੋੜੇ ਜਿਹੜੇ ਘੋੜਿਆਂ ਦੀ ਦਿੱਖ ਨਿਰਾਲੀ ਸੀ, ਉਹ ਘੋੜੇ ਜਿਹੜੇ ਘੋੜੇ ਜਦੋਂ ਤੁਰਦੇ ਸੀ ਤਾਂ ਮਨ ਮੋਹ ਲੈਂਦੇ ਸੀ, ਉਹ ਘੋੜੇ ਜੇ ਕਿਤੇ ਉਹਨਾਂ ਘੋੜਿਆਂ ਨੂੰ ਹਿਰਨਾਂ ਦੇ ਉੱਤੋਂ ਵੀ ਛਾਲਾਂ ਮਾਰਨੀਆਂ ਪੈ ਜਾਣ, ਉਹ ਘੋੜੇ ਸੀ ਦਿਲਬਾਗ ਤੇ ਗੁਲਬਾਗ, ਜਿਹੜੇ ਕਿ ਭਾਈ ਬਖਤਮਲ ਜੀ ਦੀ ਪ੍ਰੇਰਨਾ ਸਦਕਾ ਸੇਠ ਕਰੋੜੀ ਮੱਲ ਜੀ ਨੇ ਇਹ ਘੋੜੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਭੇਟਾ ਕਰਨ ਦੇ ਲਈ ਬੇਨਤੀ ਕੀਤੀ ਕਿ ਮੇਰੇ ਵੱਲੋਂ ਇਹ ਸੇਵਾ ਪ੍ਰਵਾਨ ਕੀਤੀ ਜਾਵੇ।
ਕਰੋੜੀ ਮੱਲ।
ਕਾਬਲ ਦੇ ਵਿੱਚੋਂ ਉੱਚ ਕੋਟੀ ਦੇ ਘੋੜੇ, ਜੋ ਕਿ ਪੂਰੇ world ਦੇ ਵਿੱਚ ਕਿਤੇ ਘੋੜੇ ਮੌਜੂਦ ਨਹੀਂ ਸੀ, ਉਹ ਘੋੜੇ ਖਰੀਦ ਕੇ ਲਿਆਉਂਦੇ ਗਏ। ਜਦੋਂ ਇਹ ਘੋੜੇ ਖਰੀਦ ਕੇ ਕਾਬਲ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ ਲੈ ਕੇ ਆ ਰਹੇ ਨੇ, ਸ਼ਾਹਜਹਾਨ ਦੇ ਹਾਕਮਾਂ ਦੀ ਬੁਰੀ ਨਜ਼ਰ ਇਹਨਾਂ ਘੋੜਿਆਂ ਦੇ ਉੱਤੇ ਪੈ ਗਈ। ਉਹਨਾਂ ਨੇ ਕਰੋੜੀ ਮੱਲ ਤੋਂ ਘੋੜੇ ਖਰੀਦਣੇ ਚਾਹੇ, ਪਰ ਕਰੋੜੀ ਮੱਲ ਨੇ ਇੱਕ ਗੱਲ ਕਹਿ ਦਿੱਤੀ ਕਿ ਇਹ ਸਵਾ ਸਵਾ ਲੱਖ ਦਾ ਘੋੜਾ ਗੁਰੂ ਦੇ ਚਰਨਾਂ ਦੇ ਉੱਤੇ ਦੀ ਵਾਰ ਦਿੱਤਾ ਗਿਆ ਏ, ਇਹਦੀ ਕੀਮਤ ਕੋਈ ਨਹੀਂ ਲਾ ਸਕਦਾ, ਇਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਘੋੜੇ ਖਰੀਦੇ ਗਏ ਨੇ। ਲੇਕਿਨ ਧੱਕੇ ਦੇ ਨਾਲ ਹਾਕਮਾਂ ਦੇ ਵੱਲੋਂ ਉਹ ਘੋੜੇ ਖੋਹੇ ਗਏ, ਜਿਹੜੇ ਘੋੜਿਆਂ ਨੂੰ ਬਾਅਦ ਵਿੱਚ ਭਾਈ ਬਿਧੀ ਚੰਦ ਜੀ ਵਾਪਸ ਲੈ ਕੇ ਆਉਂਦੇ ਨੇ। ਉਹ ਆਪ ਜੀ ਪੂਰਾ ਪ੍ਰਸੰਗ ਸੁਣ ਸਕਦੇ ਹੋ। ਉਹੀ ਪਰਿਵਾਰ ਭਾਈ ਬਖਤਮੱਲ ਜੀ ਦਾ ਪਰਿਵਾਰ, ਜਿਹੜੇ ਪਰਿਵਾਰ ਤੋਂ ਉਸ ਨੇ ਘੋੜੇ ਖੋਹੇ ਸੀ ਤੇ ਬਾਅਦ ਵਿੱਚ ਭਾਈ ਬਿਧੀ ਚੰਦ ਜੀ ਲੈ ਕਰਕੇ ਆਏ ਸੀ, ਜਿੱਥੇ ਭਾਈ ਬਿਧੀ ਚੰਦ ਜੀ ਨੂੰ ਬਖਸ਼ਿਸ਼ਾਂ ਦਿੱਤੀਆਂ, ਉਸੇ ਸਮੇਂ ਭਾਈ ਬਖਤਮੱਲ ਜੀ ਦੇ ਪਰਿਵਾਰ ਨੂੰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦੀਆਂ ਸੇਵਾਵਾਂ ਤੋਂ ਖੁਸ਼ ਹੋ ਕਰਕੇ, ਉਹਨਾਂ ਦੇ ਪ੍ਰਚਾਰ ਤੋਂ ਖੁਸ਼ ਹੋ ਕਰਕੇ ਉਹਨਾਂ ਨੂੰ ਇੱਕ ਪੋਥੀ ਸਾਹਿਬ, ਉਸ ਸਮੇਂ ਜਿਸ ਪੋਥੀ ਸਾਹਿਬ ਦੇ ਵਿੱਚ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਨਹੀਂ ਹੈ ਜੀ, ਉਹ ਪੋਥੀ ਸਾਹਿਬ, ਇੱਕ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਤੇ ਇੱਕ dastar, ਛੋਟੀ dastar ਜਿਹੜੀ ਕੇਸਾਂ ਦੇ ਉੱਤੇ ਸਜਾਈ ਜਾਂਦੀ ਸੀ, ਤੇ ਉਹਦੇ ਉੱਤੇ ਇੱਕ ਵੱਡੀ dastar ਜਿਹੜੀ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਵੱਡੇ ਰੂਪ ਦੇ ਵਿੱਚ ਸਜਾਉਂਦੇ ਸੀ, ਤੇ ਨਾਲ ਹੀ ਆਪਣੇ ਚਰਨਾਂ ਦਾ ਜੋੜਾ ਇਹ ਦਿੱਤਾ ਗਿਆ, ਜਿਹੜੇ ਪਰਿਵਾਰ ਦੇ ਕੋਲ ਸਿਆਲਕੋਟ ਦੇ ਵਿੱਚ ਮੌਜੂਦ ਸੀ। ਹਰ ਸਾਲ ਵਿਸਾਖੀ ਨੂੰ ਇੱਕ ਬਹੁਤ ਵੱਡਾ ਜੋੜ ਮੇਲਾ ਲੱਗਦਾ ਰਿਹਾ, ਸੰਗਤਾਂ ਇਕੱਤਰ ਹੁੰਦੀਆਂ ਰਹੀਆਂ। ਸਮੇਂ ਦੀ ਮਾਰ ਪਈ, ਉੱਨੀ ਸੌ ਸੰਤਾਲੀ ਦੇ ਵਿੱਚ ਇਹ ਪਰਿਵਾਰ ਖੇਰੂ ਖੇਰੂ ਹੋ ਗਿਆ ਤੇ ਇਹ ਪਰਿਵਾਰ ਉੱਨੀ ਸੌ ਸੰਤਾਲੀ ਦੇ ਵਿੱਚ ਸਮੇਂ ਦੀ ਮਾਰ, ਹਾਕਮਾਂ ਦੀ ਮਾਰ ਦੁਬਾਰਾ ਫੇਰ ਪੈਂਦੀ ਹੈ। ਪਾਕਿਸਤਾਨ ਤੋਂ ਉੱਜੜ ਕੇ ਪੰਜਾਬ ਆ ਜਾਂਦਾ ਜੀ। ਪੰਜਾਬ ਤੋਂ ਇਹ ਪਰਿਵਾਰ ਆ ਕਰਕੇ mp ਦੇ ਵਿੱਚ ਗਵਾਲੀਅਰ ਤੋਂ ਪਚਵੰਜਾ ਕਿਲੋਮੀਟਰ ਸ਼ਿਵਪੁਰੀ ਰੋਡ ਦੇ ਉੱਤੇ ਏਬੀ ਰੋਡ, ਉੱਥੋਂ ਰਸਤੇ ਵਿੱਚ ਪੈਂਦਾ ਜੀ ਮੋਹਨਾ, ਮੋਹਨਾ ਤੋਂ ਛੇ ਕਿਲੋਮੀਟਰ nandpur, nandpur ਦੇ ਵਿੱਚ ਇਹ ਘਰ ਹੈ ਸਰਦਾਰ ਹਰਪ੍ਰੀਤ ਸਿੰਘ ਜੀ ਦੇ ਪਾਸ। ਅੱਜ ਇਹ ਨਿਸ਼ਾਨੀਆਂ ਮੌਜੂਦ ਨੇ ਜੀ। ਅੱਗੇ ਇਤਿਹਾਸ ਸੁਣਦੇ ਹਾਂ ਆਪਾਂ ਭਾਈ ਹਰਪ੍ਰੀਤ ਸਿੰਘ ਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਹਾਂਜੀ, ਸਾਡੇ ਵੱਡੇ ਹੋਏ ਬਾਬਾ ਬਖਤਮਲ ਜੀ ਸਿਆਲਕੋਟ ਤੋਂ, ਉਹਨਾਂ ਨੂੰ ਬਾਬਾ ਜੀ ਨੇ ਬਖਸ਼ਿਸ਼ ਕੀਤੀ ਹੋਈ ਇੱਕ ਕਿਤਾਬ ਗ੍ਰੰਥ ਸਾਹਿਬ ਮਹਾਰਾਜ ਤੇ ਇੱਕ ਜੋੜਾ dastar ਤੇ ਇੱਕ ਸਿਮਰਨਾ ਸੀਗਾ ਇੱਕ ਸੌ ਅੱਠ ਮੋਤੀ ਦਾ, ਜੋ ਸਿਮਰਨਾ ਤੇ ਵੰਡ ਚੁੱਕੇ ਆ ਸਾਰੇ ਸਾਡੇ ਵੱਡੇ। ਤੇ ਹੁਣ ਸਾਡੇ ਕੋਲ ਤਿੰਨ ਚੀਜ਼ਾਂ ਬਾਬਾ ਜੀ ਦੀਆਂ ਤਿੰਨ ਨਿਸ਼ਾਨੀਆਂ ਸਾਡੇ ਕੋਲ ਮੌਜੂਦ ਨੇ। ਨਿਸ਼ਾਨੀ ਜੋੜਾ ਸਾਹਿਬ, dastar ਤੇ ਆਪਣਾ ਗ੍ਰੰਥ ਸਾਹਿਬ, ਤਿੰਨ ਚੀਜ਼ਾਂ। ਹਾਂਜੀ।
ਉੱਨੀ ਸੌ ਸੰਤਾਲੀ ਤੋਂ ਬਾਅਦ ਫਿਰ ਤੁਹਾਡਾ ਪਰਿਵਾਰ ਇੱਥੇ ਕਿੱਦਾਂ ਪਹੁੰਚਿਆ?
ਪਹਿਲਾਂ ਜਲੰਧਰ ਆਏ ਸੀ ਅਸੀਂ, ਦਸੂਹੇ ਮੁਕੇਰੀਆਂ ਨੇ, ਜਲੰਧਰ ਦੇ ਲਾਗੇ ਦਸੂਹੇ ਮੁਕੇਰੀਆਂ ਤੋਂ ਕੁਝ ਸਾਲ ਉੱਥੇ ਰਹੇ ਆ।
ਹੂੰ ਹੂੰ।
ਉਦੋਂ ਬਾਅਦ ਅੱਜ ਤੋਂ ਮਤਲਬ ਸੱਠ ਕੁ ਸਾਲ ਮਤਲਬ ਪਹਿਲਾਂ ਇੱਥੇ ਆਣ ਕੇ ਜ਼ਮੀਨ ਲੈ ਲਈ ਫਿਰ ਉੱਥੋਂ, ਕਿਉਂਕਿ ਉਹ ਜਿਹੜਾ ਪੰਜਾਬ ਪਾਕਿਸਤਾਨ ਤੋਂ ਨਾਲ ਇਹਨਾਂ ਦੇ ਪਰਿਵਾਰ ਆਏ ਸੀ ਨਾ, ਉਹ ਨਾਲ ਸਨ ਅਤੇ ਉਹ ਜ਼ਮੀਨ ਵੇਚ ਕੇ ਇੱਧਰ ਆ ਗਏ ਸਨ। ਉਹਨਾਂ ਦੇ ਨਾਲ ਫਿਰ ਇਹ ਵੀ ਆ ਗਏ। ਹਾਲਾਂਕਿ ਜ਼ਮੀਨ ਤਾਂ ਉੱਥੇ ਵੀ ਹੈਗੀ ਸੀ, ਵਾਹਵਾ ਸੀ ਇਹਨਾਂ ਕੋਲ, ਪਰ ਲੇਕਿਨ ਉਹ ਸਾਥ ਪਿੰਡ ਦਿਆਂ ਦਾ ਨਾਲ ਸਾਥ ਕਰਕੇ ਇੱਥੇ ਆ ਗਏ। ਅਤੇ ਉਦੋਂ ਇੱਥੇ ਬਹੁਤ ਜੰਗਲ ਹੁੰਦਾ ਸੀ, ਜੰਗਲਾਂ ਦੇ ਵਿੱਚ ਇਹ ਆਣ ਕੇ ਅਤੇ ਇੱਥੇ ਵਸੇ ਨੇ ਫਿਰ।
ਤੇ ਜੰਗਲਾਂ ਨੂੰ ਕੱਟ-ਕੱਟ ਕੇ?
ਹਾਂਜੀ, ਜੰਗਲਾਂ ਨੂੰ ਕੱਟ ਕੱਟ ਕੇ ਇੱਥੇ ਜ਼ਮੀਨ ਬਣਾਈ ਹੈ, ਪੂਰੀ ਆਬਾਦ ਕੀਤੀ। ਇੱਥੇ ਜੰਗਲ ਇੰਨਾ ਸੀਗਾ, ਇੱਥੇ ਸ਼ੇਰ ਦੇ ਬੱਚੇ ਲੈ ਕੇ ਗਿਆ ਸੀ ਜਿਹੜੇ ਜਿਹਦੇ ਕੋਲ ਜ਼ਮੀਨ ਸੀ ਨਾ, ਡਾਕਟਰ ਸੀਗਾ, ਡਾਕਟਰ ਦੀਵਾਨ, ਉਹ ਇੱਥੇ ਸ਼ੇਰ ਦੇ ਬੱਚੇ ਫੜ ਕੇ ਲੈ ਗਿਆ ਸੀ ਛੋਟੇ ਛੋਟੇ, ਉਹਨੇ ਪਾਲੇ ਹਨ ਥੋੜ੍ਹੇ ਦਿਨ, ਫਿਰ ਉਹ ਖਤਮ ਹੋ ਗਏ ਬੱਚੇ।
ਹੂੰ ਹੂੰ।
ਉਦੋਂ ਇੰਨਾ ਜੰਗਲ ਸੀਗਾ ਇਸ ਥਾਂ 'ਤੇ। ਇੰਤਜ਼ਾਮ ਕਰਦੇ ਆ।
ਤੁਹਾਡਾ ਉੱਥੇ ਵੀ ਪਰਿਵਾਰ ਕੋਈ ਹੈਗੇ ਨੇ ਪਾਕਿਸਤਾਨ ਦੇ ਵਿੱਚ?
ਨਹੀਂ ਨਹੀਂ, ਸਾਡਾ ਪਰਿਵਾਰ 'ਚ ਸਾਰਾ ਇੱਕੋ ਇੱਕ ਤੁਰਿਆ ਆ।
ਉਧਰ ਨਹੀਂ ਹੈਗੇ, ਸਾਰੇ ਇੱਥੇ ਆ ਗਏ। ਇੱਕੋ ਇੱਕ।
ਹਾਂਜੀ। ਅਤੇ ਹੁਣ ਅੱਗੋਂ ਜ਼ਰੂਰ ਸਾਡੇ ਤਾਇਆ ਜੀ ਅਤੇ ਡੈਡੀ ਦੋ ਭਰਾ ਸਨ ਅਤੇ ਇੱਕ ਭੈਣ ਸੀਗੀ ਇਹਨਾਂ ਦੀ, ਅਤੇ ਭੈਣ ਪੂਰੀ ਹੋ ਗਈ ਸੀ।
ਠੀਕ ਠੀਕ।
ਅਤੇ ਜਿਹੜੇ ਇਹਨਾਂ ਦੇ ਮਤਲਬ ਸਾਡੇ ਦਾਦਾ ਜੀ ਸਨ, ਉਹ ਭੈਣ ਭਰਾ ਸਨ ਦੋਵੇਂ, ਅਤੇ ਭੈਣ ਪੰਜਾਬ 'ਚ ਨੇ, ਆਪਣਾ ਸਰਹੰਦ ਦੇ ਲਾਗੇ, ਉਹ ਪੂਰੇ ਹੋ ਗਏ। ਭੂਆ ਅਤੇ ਸਾਡੀ ਦਾਦੀ ਦਾਦੀ ਭੂਆ ਲੱਗਦੀ, ਕਿਉਂ ਡੈਡੀ ਦੀ ਭੂਆ ਸੀ ਉਹ। ਅਤੇ ਉਹਨਾਂ ਦੇ ਭਰਾ ਹੈਗੇ ਆ, ਜੋਤੀ ਸਰੂਪ ਗੁਰਦੁਆਰੇ ਦੇ ਨਾਲ ਹੀ ਉਹਨਾਂ ਦੀ ਜ਼ਮੀਨ ਹੈ।
ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜਾਬ ਚ ਆਏ, ਪੰਜਾਬ ਤੋਂ ਉੱਨੀ ਸੌ ਪੈਂਹਠ ਦੇ ਵਿੱਚ mp ਦੇ ਜੰਗਲਾਂ ਨੂੰ ਆ ਕਰਕੇ, ਜਿੱਥੇ ਕਿ ਦੱਸਦੇ ਨੇ ਇਹ ਜਗ੍ਹਾ ਜਿੱਥੇ ਅਸੀਂ ਖੜੇ ਹਾਂ ਜੀ, ਇਹਨਾਂ ਜੰਗਲਾਂ ਨੂੰ ਕੱਟ ਕੇ ਆਬਾਦ ਕੀਤਾ। ਸ਼ੇਰ ਵੀ ਰਹਿੰਦੇ ਸੀ, ਸ਼ੇਰਾਂ ਦੇ ਬੱਚੇ ਵੀ ਇਹਨਾਂ ਨੇ ਇੱਥੇ ਡਾਕਟਰ ਸਾਹਿਬ ਉਹਨਾਂ ਨੇ ਪਾਲੇ ਸੀਗੇ ਜੀ, ਤੇ ਉਹਨਾਂ ਨੂੰ ਬਚਾਇਆ ਸੀ। ਖਾਲਸੇ ਨੇ ਜੰਗਲ ਵੀ ਬਚਾਇਆ, ਸ਼ੇਰਾਂ ਦੇ ਬੱਚਿਆਂ ਨੂੰ ਵੀ ਬਚਾਇਆ ਤੇ ਛੇਵੇਂ ਪਾਤਸ਼ਾਹ ਮਹਾਰਾਜ ਦੀਆਂ ਨਿਸ਼ਾਨੀਆਂ ਵੀ ਇੱਥੇ ਲੈ ਕੇ ਆਉਂਦੀਆਂ ਗਈਆਂ। ਬੜੇ ਦੁੱਖ ਭਰੇ ਪਰਿਵਾਰ ਨੇ ਇੱਥੇ ਸਮਾਂ ਕੱਟ ਕੇ, ਦੋ ਕੁ ਸਾਲ ਪਹਿਲਾਂ ਦਾਸ ਨੂੰ ਵੀ ਫੋਨ ਆਇਆ ਸੀ, ਪਰ ਉਸ ਸਮੇਂ ਪਰਿਵਾਰ ਡਰਿਆ ਹੋਇਆ ਵੀ ਸੀ, ਕਿਉਂਕਿ ਪਹਿਲਾਂ ਵੀ ਕੁਝ ਉਹਨਾਂ ਲੋਕਾਂ ਨੇ ਜਿਨ੍ਹਾਂ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਲਿਜਾਏ ਗਏ ਧੱਕੇ ਦੇ ਨਾਲ ਤੇ ਜਾਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਖੋਹੀਆਂ ਗਈਆਂ, ਡਰਦਾ ਹੋਇਆ ਪਰਿਵਾਰ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਨਹੀਂ ਸੀ ਕਰਾਉਂਦਾ। ਪਰ ਹੁਣ ਸਮਾਂ ਬਦਲ ਚੁੱਕਿਆ ਜੀ, ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਸੋਝੀ ਆ ਚੁੱਕੀ ਹੈ, ਜੋ ਕਿ ਅੱਜ ਪਰਿਵਾਰ ਸੰਗਤਾਂ ਸਾਹਮਣੇ ਇਹ ਨਿਸ਼ਾਨੀਆਂ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੀਆਂ ਦਰਸ਼ਨ ਕਰਾਉਣ ਦੇ ਲਈ ਤਿਆਰ ਹੈ। ਆਪ ਜੀ ਦਰਸ਼ਨ, ਖੁੱਲੇ ਦਰਸ਼ਨ ਦਿਦਾਰੇ ਇਹਨਾਂ ਨਿਸ਼ਾਨੀਆਂ ਦੇ ਕਰ ਸਕਦੇ ਹੋ। ਸੰਗਤਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਜੋ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ ਜੀ, ਉਹ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ ਪਹਿਲਾਂ ਫੋਨ ਕਰ ਦੇਣ ਜੀ। ਇਹ ਇਹਨਾਂ ਦਾ ਨੰਬਰ ਡਿਸਪਲੇ ਹੋ ਰਿਹਾ ਜੀ, ਇਸ ਨੰਬਰ ਤੇ ਕਾਲ ਕਰਕੇ ਫੇਰ ਸੰਗਤ ਆਵੇ ਜੀ, ਤਾਂ ਕਿ ਪਰਿਵਾਰ ਨੂੰ ਵੀ ਪਤਾ ਹੋਵੇ ਸੰਗਤ ਦਰਸ਼ਨ ਕਰਨ ਦੇ ਲਈ ਆ ਰਹੀ ਹੈ ਜੀ। ਹੁਣ ਆਪਾਂ ਦਰਸ਼ਨ ਕਰਦੇ ਹਾਂ ਜੀ ਇਹ ਜੋੜਾ ਸਾਹਿਬ ਜੀ, ਇਹ jodasahib ਜੀ ਨੇ ਜੋ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਆਪਣੇ ਚਰਨਾਂ ਦਾ ਜੋੜਾ ਹੈ ਜੀ। ਇਹ ਜੋੜੇ ਦਾ ਸਾਈਜ਼
ਤੇਰਾਂ ਕੁ ਇੰਚ, ਬਾਰਾਂ ਤੇਰਾਂ ਇੰਚ ਲੰਮੇ ਆ ਤੇ ਚਾਰ ਕੁ ਇੰਚ ਚੌੜਾ ਜੋੜਾ, ਸਾਢੇ ਤਿੰਨ ਚਾਰ ਇੰਚ, ਸਾਢੇ ਤਿੰਨ ਇੰਚ।
ਪਹਿਲਾਂ ਵੀ ਇੰਨਾ ਵੱਡਾ, ਇਸ ਤੋਂ ਵੱਡਾ ਹੋਏਗਾ ਪਹਿਲਾਂ?
ਇਹਦੋਂ ਵੱਡਾ ਹੋਏਗਾ ਤੇ ਸੁੰਗੜ ਗਿਆ। ਹੁਣ ਸਾਢੇ ਤਿੰਨ ਸੌ ਸਾਲ ਚ ਚੀਜ਼ ਸੁੰਗੜ ਜਾਂਦੀ, ਚਮ ਚਮੜਾ ਹੈ ਤੇ ਉਹ ਚਮੜਾ ਤੇ ਸੁੱਕਣਾ ਸੀ। ਹਾਂਜੀ, ਦੂਜਾ ਕਰੈਕ ਹੋਣ ਕਰਕੇ ਥੋੜ੍ਹਾ ਛੋਟਾ ਮਤਲਬ ਹੋ ਗਿਆ, ਕੋਈ ਥੋੜ੍ਹਾ ਟੁੱਟ ਗਿਆ, ਦੋ ਚਾਰ ਟੁਕੜੇ ਹੋ ਗਏ ਹੁਣ।
ਤੇ jodasahib ਹੈ ਜੀ। ਉਸ ਤੋਂ ਬਾਅਦ ਦੋ ਦਸਤਾਰਾਂ ਨੇ ਜੀ। ਇਹ ਜਿਹੜੀ dastar ਜਿਹੜੀ ਹੈ ਤੇ ਇਹਦੇ ਉੱਪਰ ਜਿਹੜੀ ਛੋਟੀ dastar ਹੈ ਜੀ, ਇਹ ਦੇਖੋ ਕਿੰਨੀ ਸੋਹਣੀ ਉਸ ਸਮੇਂ ਦੀ ਕਲਰਫੁੱਲ dastar ਕਹਿ ਲਈਏ ਕਿ ਕਿੰਨੀ ਸੋਹਣੀ dastar ਹੈ ਜਿਹੜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਸਜਾਉਂਦੇ ਹੁੰਦੇ ਸੀ ਜੀ। ਤੇ ਹੁਣ ਦਰਸ਼ਨ ਕਰਦੇ ਹਾਂ ਪੋਥੀ ਸਾਹਿਬ ਜੀ ਦੇ, ਜੋ ਕਿ ਅੱਜ ਵੀ ਬਹੁਤ ਅਦਬ ਤੇ ਸਤਿਕਾਰ ਦੇ ਨਾਲ ਘਰ ਵਿੱਚ ਸੰਭਾਲ ਕੇ ਰੱਖੇ ਹੋਏ ਨੇ ਜੀ।
ਜੀ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰੋ ਦਾਤਾ ਜੀ, ਪ੍ਰਕਾਸ਼ਮਾਨ ਹੋ ਕੇ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰੋ। ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, waheguru, ਸਤਿਨਾਮ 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 waheguru.
ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਜਗਤ ਅਗਿਆਨੀ ਅੰਧਲੇ ਦੂਜੇ ਭਾਏ ਕਰਮ ਕਮਾਏ। ਦੂਜੇ ਭਾਏ ਜੇਤੇ ਕਰਮ ਕਰੇ ਦੁਖ ਲਾਗੈ ਤਨ ਧਾਏ। waheguru. ਸੋ ਇਸ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗਮਾਲਾ ਨਹੀਂ, ਇਹ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਨਹੀਂ ਹੈ।
ਨਹੀਂ ਜੀ।
ਤੇ ਛੇਵੇਂ ਪਾਤਸ਼ਾਹ ਮਹਾਰਾਜ ਵੇਲੇ ਜੋ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਵੇਲੇ ਪੋਥੀ ਸਾਹਿਬ ਸੀ, ਉਸ ਪੋਥੀ ਸਾਹਿਬ ਜੀ ਦਾ ਉਤਾਰਾ ਜਿਹੜਾ ਹੈ ਇਹ ਗ੍ਰੰਥ ਹੈ ਜੀ।
ਦੇਖੋ ਕਿੱਡੀ ਪਰਿਵਾਰ ਦੇ ਉੱਤੇ ਕਿਰਪਾ ਕੀ, ਉਦੋਂ ਤੋਂ ਲੈ ਕੇ ਹੁਣ ਤੱਕ ਜਿਸ ਕਮਰੇ ਦੇ ਵਿੱਚ ਪੋਥੀ ਸਾਹਿਬ ਆ, ਕਦੇ ਉਸ ਘਰ ਦੇ ਅੰਦਰ ਜੋੜੇ ਪਾ ਕੇ ਪਰਿਵਾਰ ਅੱਜ ਤੱਕ ਨਹੀਂ ਆਇਆ। ਜੋੜੇ ਘਰ ਤੋਂ ਬਾਹਰ ਹੁੰਦੇ ਨੇ, ਪਰਿਵਾਰ ਅੰਦਰ ਸਤਿਕਾਰ ਦੇ ਨਾਲ, ਪੂਰੇ ਸਤਿਕਾਰ ਦੇ ਨਾਲ ਆਪ ਪਰਿਵਾਰ ਗੁਰਬਾਣੀ ਪੜ੍ਹਦੇ ਨੇ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ, ਪੋਥੀ ਸਾਹਿਬ ਜੀ ਦੀ ਸੇਵਾ ਨਿਭਾਉਂਦੇ ਨੇ ਜੀ। ਸਮੂਹ khojvichar ਟੀਮ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹ ਵੀਡੀਓ ਸੰਗਤਾਂ ਤੱਕ ਪਹੁੰਚਾਓ ਜੀ, ਤਾਂ ਕਿ ਪਤਾ ਲੱਗੇ ਕਿ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਸੇਵਾਦਾਰ ਪੂਰੇ ਭਾਰਤ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਖਿਲਰੇ ਹੋਏ ਨੇ। ਇੱਕ ਵਾਰ ਫੇਰ ਇਹ ਪਰਿਵਾਰ ਇਕੱਠੇ ਹੋ ਜਾਣ। ਸਾਡੀ ਹਮੇਸ਼ਾ ਇਹੀ ਪਹਿਰੇਦਾਰੀ ਰਹੇਗੀ। ਗੁਰੂ ਸਾਹਿਬ ਵੇਲੇ ਦੇ ਜਿਹੜੇ ਉਹ ਪਰਿਵਾਰ, ਭਾਈ ਮਤੀ ਦਾਸ ਜੀ ਦਾ ਪਰਿਵਾਰ, ਭਾਈ ਦਿਆਲਾ ਜੀ ਦਾ ਪਰਿਵਾਰ, ਭਾਈ ਸਤੀ ਦਾਸ ਜੀ ਦਾ ਪਰਿਵਾਰ, ਭਾਈ ਸੱਚਨ ਸੱਚ ਦਾ ਪਰਿਵਾਰ, ਇਹ ਭਾਈ ਰੂਪੇ ਜੀ ਦਾ ਪਰਿਵਾਰ, ਹੋਰ ਮਾਈ ਦੇਸਾਂ ਜੀ ਦੇ ਪਰਿਵਾਰ, ਕਿੰਨੇ ਪਰਿਵਾਰ ਨੇ ਜਿਹੜੇ ਦਸ ਗੁਰੂ ਸਾਹਿਬਾਂ ਵੇਲੇ ਦੇ ਅਲੱਗ-ਅਲੱਗ ਹੋਏ ਹੋਏ ਨੇ। ਇੱਕ ਸਟੇਜ ਤੇ ਇੱਕ ਦਿਨ ਸਮਾਂ ਆਊਗਾ, ਇਹ ਪਰਿਵਾਰ ਇਕੱਠੇ ਹੋਣਗੇ ਜੀ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਵੀਰੋ, ਵੀਡੀਓ ਤੁਸੀਂ ਵੇਖੀ। ਬਹੁਤ ਸਾਰੇ ਵੀਰ ਮੇਰੇ ਇਹ ਐਸੇ ਵੀ ਹੋਣਗੇ ਜਿਨ੍ਹਾਂ ਨੇ ਇਹ ਚੀਜ਼ਾਂ ਲਾਈਵ ਜਾ ਕੇ ਵੇਖੀਆਂ ਹੋਣਗੀਆਂ ਉੱਥੇ। ਅਗਰ ਤੇ ਕੋਈ ਐਸਾ ਮੇਰੀ ਵੀਡੀਓ ਵੇਖ ਰਿਹਾ ਜਿਹਨੇ ਇਹ ਚੀਜ਼ਾਂ ਲਾਈਵ ਦੇਖੀਆਂ, ਤੇ ਮੈਂ ਉਹਦੇ ਅੱਗੇ ਰਿਕੁਐਸਟ ਕਰਨੀ ਹੈ, ਬੇਨਤੀ ਕਰਨੀ ਹੈ ਕਿ ਤੂੰ ਕਮੈਂਟ ਦੇ ਵਿੱਚ ਲਾਜ਼ਮੀ ਦੱਸੇ ਕਿ ਉਹ ਜਿਸ ਟਾਈਮ ਉਹਨੇ ਚੀਜ਼ਾਂ ਵੇਖੀਆਂ ਸੀਗੀਆਂ, ਕੀ ਉਹਦੇ ਅਹਿਸਾਸਾਤ ਸੀ, ਤਾਸੁਰਾਤ ਕੀ ਸੀਗੇ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਉਹਨਾਂ ਚੀਜ਼ਾਂ ਨੂੰ ਵੇਖ ਕੇ, ਔਰ ਉਹਨਾਂ ਦੀ ਜਿਸ ਤਰ੍ਹਾਂ ਅਸੀਂ ਵੀਡੀਓ ਦੇ ਵਿੱਚ ਇਹਨਾਂ ਦੀ ਕੰਡੀਸ਼ਨ ਦੇਖੀ ਹੈ, ਆਇਆ ਇਸੇ ਕੰਡੀਸ਼ਨ ਜਾਂ ਜਾਂ ਇਸ ਤੋਂ ਬਿਹਤਰ ਕੰਡੀਸ਼ਨ 'ਚ ਹੈਗੇ ਨੇ। ਤੇ ਉਹ ਵੀਰ ਜਿਹੜੇ ਕਦੀ ਨਹੀਂ ਜਾ ਸਕੇ, ਯਕੀਨਨ ਉਹਨਾਂ ਨੂੰ ਇਸ ਵੀਡੀਓ ਦੇ ਜ਼ਰੀਏ ਇਨਫੋਰਮੇਸ਼ਨ ਹਾਸਲ ਹੋਈ ਹੋਏਗੀ ਔਰ ਉਹਨਾਂ ਨੇ ਇਹਨਾਂ ਚੀਜ਼ਾਂ ਦੇ ਦਰਸ਼ਨ ਵੀ ਕੀਤੇ ਹੋਣਗੇ। ਵੀਰੋ, ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।